ਇੱਕ ਤਾਂ ਯਾਰ ਇੱਥੇ ਜਾਜੂ ਬਈ ਹਨਾ,
ਹੂੰ, ਆ ਸਿੱਧਾ ਹੋ ਜਾਊ ਜਮਾ। ਇੱਕ ਵਿਚਾਲੇ ਪੈ ਗਿਆ ਅੱਜ, ਦੋ ਇੱਧਰ ਪੈ ਜਾਣਗੇ।
ਹਾਂ ਵਿਚਾਲੇ ਪੈ ਕੇ ਟੇਢੇ ਪੈ ਜਾਣਗੇ। ਹਾਂ, ਉੱਤੋਂ ਦੀ ਜਾਲੀ ਫਿਰ ਪਰਲੇ ਪਾਸੇ ਦੀ ਆ ਜਾਂਦੀ, ਉੱਤੋਂ ਦੀ ਆਊਗੀ।
ਹੂੰ, ਹਾਂ, ਇਹਨੂੰ ਸੱਤ ਫੁੱਟ ਰੱਖਾਂਗੇ ਬਸ। ਇਹ ਤੋਂ ਬਾਅਦ ਵਿਚਾਲੇ ਵਾਲੇ ਉੱਚ ਚੱਕ ਲਾਂਗੇ, ਮੈਨੂੰ ਬਾਰਾਂ ਫੁੱਟ ਵਾਲੇ ਹੋ ਜਾਣਗੇ ਇਹ।
ਅੱਛਾ ਠੀਕ ਹੈ।
ਠੀਕ ਆ, ਐਸ ਰੋਡ ਐ ਸਿੱਧਾ ਪੈ ਜਾਊਗਾ, ਪਰ ਪਾਣੀ ਨਹੀਂ
ਹੂੰ,
ਸਤਿ ਸ਼੍ਰੀ ਅਕਾਲ ਬਾਈ।
ਡਿੱਗਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਵਧੀਆ।
ਵਧੀਆ। ਤੇ ਉਧਰੋਂ ਪੰਮੇ ਵਾਲਾ ਵੀ ਜਮਾ ਸਿਹਤ ਚ ਆ ਗਿਆ ਨਾਲ।
ਤੇ ਇਹ- ਹਾਂ, ਉਹ ਜਮਾ ਸਿੱਧ ਨੂੰ ਰੱਖੀ ਹੈ, ਪੱਟਣ ਲੱਗਾ ਟੋਏ, ਗਲਤ ਨਾ ਹੋ ਜੇ।
ਹੂੰ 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 ਇੱਥੇ ਲੱਗ ਜੂ, ਇੱਕ ਵਿਚਾਲੇ ਆ ਜਾਊਗਾ ਬਾਰਾਂ ਫੁੱਟ ਤੇ।
ਹਾਂ ਇੱਥੇ ਤੇ ਇਹਨੂੰ
ਹੂੰ, ਇੱਥੇ ਹਾਂ, ਇਹ ਨਹੀਂ, ਆਹ ਦੂਜਾ ਆਹ ਬਾਂਸ ਪਊਗਾ।
ਸੇ ਅੱਛ- ਇਹ ਲੰਮਾ ਆ ਗਿਆ ਹਨਾ, ਛੋਟਾ ਬੋ ਇੱਥੇ।
ਹੂੰ ਨਾ।
ਚੱਲ ਗਰਮੀ ਤੇ ਲਿਆ ਦੀ, ਇੱਥੇ ਛੋਟਾ ਬਣ ਜਾਏਗਾ ਫਿਰ। ਤੇ ਉਦੋਂ-
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਤੇ ਯਾਰ ਬਾਈ ਮੈਨੂੰ ਇੱਕ ਗੱਲ ਹੋਰ ਦੱਸ, ਉਤਲੇ ਪਾਸੇ ਫਿਰ ਆਪਾਂ ਟੇਢੇ ਕੀ ਪਾਵਾਂਗੇ?
ਹੂੰ, ਉਤਲੇ ਪਾਸੇ ਉਹ ਦੂਜੇ ਪਏ ਆਪਣੇ ਕੋਲੇ।
ਅੱਛਾ ਲੰਮੇ ਹੈਗੇ ਆ, ਠੀਕ ਆ ਠੀਕ ਆ।
ਹੂੰ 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 ਹੈਗੇ ਆ,
ਹਾਂ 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 ਹਾਂ
ਪਰ ਉਹ ਬਣਵਾਉਣਾ ਉਹ ਤੋਂ ਪਊਗਾ, ਜਿਹੜੇ ਬਣਾਉਂਦੇ ਨੇ ਉਹਨੇ ਮਿਸਤਰੀ ਬਣਿਆ ਬਣਾਇਆ, ਨਹੀਂ ਤਾਂ ਆਪਾਂ ਨੂੰ ਜੋੜ ਵਾਲੇ ਪਾਉਣੇ ਪੈਣਗੇ।
ਹੈ ਉਤਲੇ ਪਾਸੇ ਵਾਲਾ।
ਹੂੰ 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 ਲਾਈਟ ਆ ਗਈ।
ਅੱਛਾ ਲਾਈਟ ਆ ਗਈ ਹੈ ਨਾ, ਚਲ ਵਧੀਆ ਹੋ ਗਿਆ, ਚੰਗਾ ਹੋ ਗਿਆ ਸਮਾਂ, ਪਾਣੀ ਲੱਗ ਜੂ ਨਾਲ ਨਾਲ। ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਐਂ ਲਹੂ ਹੀ ਪੀ ਲਿਆ ਯਾਰ ਸਤਿ ਸ੍ਰੀ ਅਕਾਲ ਵਾਲੇ ਨੇ। ਤੇ ਹੁਣ ਛੇਤੀ ਕਰੋ, ਟਾਈਮ ਹੀ ਬੜਾ ਲਾਈ ਜਾਂਦੇ ਆ ਬਾਈ ਯਾਰ, ਮੈਂ ਤਾਂ ਟੰਬਾ ਚੱਕੀ ਖੜਾ ਕਦੋਂ ਦਾ, ਮਿੰਟ ਮਾਰ ਕਰਾ, ਇੰਨਾ ਟਾਈਮ ਹੈ ਨਹੀਂ।
ਕਿੰਨਾ ਕੁ ਰਹਿ ਗਿਆ ਪੰਮੇ ਹੋਰ? ਹੂੰ, ਆਹ ਲਾ ਲਈਏ, ਆਹ ਲਾ ਲਈਏ।
ਤੇ ਆਪਣਾ ਕਰਨਾ ਇੰਨੇ ਘੇਰੇ ਚ ਹੀ ਆ ਬਾਈ ਕਿ ਫਿਰ ਪਰਲੇ ਪਾਸੇ ਹੈ?
ਨਾ ਨਾ, ਇੰਨੇ ਜੀ ਇਹ ਹੋਏਗਾ ਸੱਤਰ ਬਾਈ ਸਤਾਰਾਂ, ਸੱਤਰ ਬਾਈ ਸਤਾਰਾਂ।
ਸੱਤਰ ਸਤਾਰਾਂ ਦਾ ਬਹੁਤ ਲੱਗ ਜੂ ਥਾਂ ਤਾਂ ਬਹੁਤ ਹੋ ਗਿਆ ਫਿਰ ਹਨਾ, ਬਹੁਤ ਆ ਬਹੁਤ ਆ।
ਹੂੰ, ਵਾਧੂ ਇੰਨਾ ਥਾਂ ਦਾ। ਹੂੰ, ਆਹਾ
ਚਲ ਲੋਟ ਆ ਉਹਦੇ ਲਿਆ ਫਿਰ ਬੰਨਣਗੇ ਇਹਨੂੰ।
ਸਤਿ ਸ਼੍ਰੀ ਅਕਾਲ ਬਾਈ।
ਉਹ ਠੀਕ ਆ ਯਾਰ, ਸਤਿ ਸ੍ਰੀ ਅਕਾਲ ਦਾ ਲੱਗਦਾ ਜਾ ਵੜਾ ਇਥੋਂ। ਤੇ ਹਾਂ ਉਹ ਉਹ ਖਾਦਾ ਪੀਤਾ ਉਹ ਹਨੇ, ਚਲ ਕੋਈ ਨੀ, ਬਹੁਤ ਆ ਬਹੁਤ ਆ ਟੋਆ ਬਸ ਵਾਧੂ ਹੈ ਇਹਨਾਂ ਤਾਂ, ਉਹ ਇਹਨਾਂ ਦਾ ਵਾਧੂ ਹੈ।
ਇਹਨੇ ਪੰਮਾ ਕਿੰਨਾ ਕੁ ਰਹਿ ਗਿਆ ਜੀ? ਹੂੰ
ਪਾ ਦੇ ਪਾ ਦੇ ਚ। ਹਾਂ ਹਾਂ ਪਾ ਦੇ, ਆਹੋ ਆਹੋ, ਬਹੁਤ ਆ ਬਹੁਤ ਆ ਬਹੁਤ ਆ।
ਹੂੰ ਨਹੀਂ ਕੱਢਣਾ ਪਊਗਾ ਹੋਰ ਹਜੇ।
ਹਾਂ ਨਹੀਂ, ਉੱਚਾ ਰਹਿ ਗਿਆ ਹਨਾ।
ਹੂੰ,
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਹੈ ਜੀ?
ਇਹਨੂੰ ਫੜੋ ਪਹਿਲਾਂ ਓਏ ਇਹਨੂੰ।
ਕੱਲ ਕੋਈ ਹੈ
ਆਹੋ ਜਿਹੇ ਨੇ ਸ਼ਾਹ
ਭੈਣ ਸਤਿ ਸ੍ਰੀ ਅਕਾਲ ਨਹੀਂ ਮਾਰਤੇ ਜੀ ਨੇ, ਬਾਹਰ ਨਿਕਲਣ ਜੋਗੇ ਨੀ ਛੱਡੇਗੇ। ਚੱਲ ਬਲੇ
ਵਿਹਲੇ ਭੈਣ।
ਉਹ ਹੋਰ ਕੀ ਆ, ਲਹੂ ਵੀਰਾ।
ਸਤਿ ਸ਼੍ਰੀ ਅਕਾਲ ਬਾਈ।